ਵੱਡੇ ਉਸਤਾਦ ਕੋਲ ਤੇ ਇੱਕ ਮੇਰੇ ਇੰਡੀਆ ਦੇ ਉਸਤਾਦ ਜਨਾਬ ਗੁਰਪ੍ਰੀਤ ਘੁੱਗੀ ਸਾਹਿਬ। ਕੀ ਬਾਤ ਹੈ ਗੁਰੂ ਜੀ, ਤੁਸੀਂ ਚਲੇ ਗਏ? ਭਾਜੀ ਆਏ ਸੀ, ਕੀ ਬਾਤ ਹੈ। ਚਲੋ ਆਪਾਂ ਜ਼ਰੂਰ ਅਹ, ਭਾਈ ਤੁਹਾਨੂੰ ਮਿਸ ਕਰਦੇ ਯਾਰ, ਤੁਸੀਂ ਹੁੰਦੇ ਉਹਨਾਂ ਨੇ ਇਸ ਟਾਈਮ ਪੂਰੀ ਰੌਣਕ ਲਾ ਦੇਣੀ ਸੀ। ਪਰ ਕਿਹੜੀਆਂ ਕਿਹੜੀਆਂ ਗੱਲਾਂ ਸੁਣਾ ਕੇ ਗਏ? ਕੋਈ ਵੀ ਆ ਸਟੇਜ ਤੇ ਨਹੀਂ ਆਏ? ਨਹੀਂ ਨਹੀਂ, ਪੱਕੀ ਗੱਲ ਆ। ਲੈ ਡਿਊਟੀ ਮੈਂ ਇੱਥੇ ਐਸਪੀ ਲੱਗਾ ਕਿਤੇ?
ਐਸਪੀ ਦਾ ਘੱਟ ਵੀ ਨਹੀਂ ਭਾਜੀ।
ਹਾਏ ਵੇ ਰੱਬਾ ਮੇਰੇ। ਨਹੀਂ ਨਹੀਂ, ਕੀ ਬਾਤ, ਕੀ ਬਾਤ ਹੈ, ਜਿਉਂਦੇ ਵਸਦੇ ਰਹੋ। ਔਰ ਆਪਾਂ ਹਾਸਾ ਠੱਠਾ ਵੀ ਕਰਦੇ ਹਾਂ, ਆਪਣਾ ਹੀ ਆ ਭਾਜੀ, ਕਿਉਂਕਿ ਦੇਵੀ ਭਾਈ ਦੀ ਸਟੇਜ ਆ ਸਾਡਾ, ਇਹ ਮੁਰਸ਼ਿਦ ਆ ਸਾਡੇ, ਤੇ ਮੁਰਸ਼ਿਦ ਨਾਲ ਹੀ ਬਹਿ ਕੇ ਇਹ ਇੱਥੇ ਗਾ ਗਾ ਸਕਦੇ ਆ, ਕਿਉਂਕਿ ਮੈਂ ਮੈਨੂੰ ਪਤਾ ਆ ਵੀ ਇੱਕ ਤਾੜੀ ਤੁਸੀਂ ਕਿਸੇ ਵਾਸਤੇ ਨਹੀਂ ਮਾਰਨੀ, ਇੱਕ ਤਾੜੀ ਮਾਰੋ ਆਪੋ ਆਪਣੀ ਮਾਂ ਵਾਸਤੇ, ਜਿਹਦੇ ਕਰਕੇ ਆਪਾਂ ਤੁਰੇ ਫਿਰਦੇ ਆ। ਮਾਰਦੇ ਤਾੜੀਆਂ ਮਾਂ ਵਾਸਤੇ ਯਾਰ, ਮਾਰ ਦੋ ਤਾੜੀਆਂ, ਕੀ ਕਸਣ ਲੱਗਾ ਯਾਰ ਕੋਈ? ਮਾਂ ਵਾਸਤੇ ਤਾੜੀਆਂ ਮਾਰ ਦੇ ਬਾਪੂ, ਮਾਰ ਦੇ, ਤੂੰ ਵੀ ਮਾਂ ਦਾ ਹੀ ਆ। ਵੱਡਾ ਹੋ ਕੇ ਕੀ ਗੱਲ ਹੋ ਗਈ? ਜੇ ਤੇਰੀ ਮਾਂ ਜਿਉਂਦੀ ਹੁੰਦੀ ਇਹੀ ਕਹਿਣਾ, ਪੁੱਤ ਕਿੱਦਾਂ, ਠੀਕ ਠਾਕ ਹੈ, ਦਾੜੀ ਠੀਕ ਆ? ਮਾਂ ਦੀ ਤਾੜੀ ਤੂੰ ਮਾਂ ਦਾ ਨਹੀਂ ਲੈ ਕਰ ਲੋ ਗੱਲ, ਕਹਿੰਦਾ ਮੈਂ ਪਿਓ ਦਾ ਪੁੱਤ ਯੋਗਦਾਨ ਹੋਣਾ ਹੀ ਆ। ਇਹ ਸੱਚੇ ਪਾਤਸ਼ਾਹ ਨੇ ਤੈਨੂੰ ਕਿਰਪਾ ਕੀਤੀ ਹੈ ਮਹਾਰਾਜ ਨੇ, ਇਹਨੂੰ ਨਿਆਮਤ ਸਮਝਿਆ ਕਰੋ। ਚੌਵੀ ਘੰਟੇ ਨਾ ਕਰ ਦਿਆ ਕਰੋ ਮੇਰਾ ਬੁੱਗਾ, ਮੇਰੀ ਰਾਣੋ, ਮੇਰੀ ਮੇਰੀ ਸਵੀਟੀ ਹਨਾ ਜੋ ਮੈਂ ਮਰ ਗਿਆ।
ਓ ਭਾਜੀ ਸਰਦਾ ਨਹੀਂ।
ਹੈ ਤੇਰਾ ਨਹੀਂ ਸਰਦਾ ਹੋਗਾ, ਸਾਡਾ ਸਰਦਾ। ਇਹ ਕਹਿੰਦੀ ਸਰਦੇ ਛੱਡ ਕੇ ਵੀ ਦੇਖਿਆ ਕਰ।